ਪਹਿਲਾਂ ਤਾਂ ਜੀ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ ਗੁਰਮੀਤ ਸਿੰਘ ਜੀ, ਜਿਹੜਾ ਮਹਾਰਾਜ ਪ੍ਰਕਾਸ਼ ਅੱਜ ਸਰੋਪਾ ਸਾਹਿਬ ਦੇ ਵਿੱਚ ਹੋਇਆ ਹੈ, ਤਕਰੀਬਨ ਪੈਂਤੀ ਚਾਲੀ ਸਾਲਾਂ ਬਾਅਦ ਗੁਰੂ ਮਹਾਰਾਜ ਆਪਣੇ ਪਵਿੱਤਰ ਸਥਾਨ ਦੇ ਉੱਤੇ ਅੱਜ ਬਿਰਾਜਮਾਨ ਹੋਏ ਨੇ। ਇਹਨਾਂ ਦਾ ਬਿਰਾਜਮਾਨ ਹੋਣ ਦਾ ਕਾਰਨ ਇਹ ਹੈ ਵੀ ਇੱਥੇ ਕੁਛ ਚਿਰ ਪਹਿਲਾਂ ਕੁਛ ਸ਼ਰਾਰਤੀ ਅਨਸਰਾਂ ਨੇ ਇਸ ਮਹਿਲ ਨੂੰ ਵਾਇਲੈਂਸ ਕੀਤਾ ਗਿਆ, ਮਤਲਬ ਤੋੜ-ਫਾੜ ਕੀਤੀ ਗਈ, ਗੁਰੂ ਗ੍ਰੰਥ ਸਾਹਿਬ ਨੂੰ ਇੱਥੋਂ ਲਿਜਾਏ ਗਏ ਕੁਛ ਮਤਲਬ ਗਲਤ ਭਾਵਨਾ ਨਾਲ। ਤੇ ਉਸ ਤੇ ਪਹਿਲਾਂ ਜਦੋਂ ਮਹਾਰਾਜਾ ਰਿਪੁਦਮਨ ਸਿੰਘ ਨੂੰ ਰਾਜਗੱਦੀ ਮਿਲੀ ਜੀ, ਉਸ ਤਰ੍ਹਾਂ ਇਹ ਮਹਾਰਾਜ ਸਰੋਪਾ ਸਾਹਿਬ ਦੇ ਵਿੱਚ ਇੱਥੇ ਪ੍ਰਕਾਸ਼ ਕਰਕੇ ਉਹਨਾਂ ਨੇ ਇੱਥੇ ਰਾਜਗੱਦੀ ਪ੍ਰਾਪਤ ਕੀਤੀ। ਸਰੋਪਾ ਗਲ 'ਚ ਪਵਾ ਕੇ ਉਹਨਾਂ ਨੇ ਗਵਰਨਰ ਕੋਲੋਂ ਸਹੁੰ ਨਹੀਂ ਸੀ ਚੁੱਕੀ। ਉਸ ਤੋਂ ਬਾਅਦ ਉਪਰੰਤ ਆ ਗਿਆ ਜੀ ਮਹਾਰਾਜਾ ਪ੍ਰਤਾਪ ਸਿੰਘ, ਜਿਹੜੇ ਆਖਰੀ ਰਾਜਾ ਹੋਏ ਨੇ ਮਹਾਰਾਜਾ ਨਾਭਾ ਦੇ, ਉਹਨਾਂ ਨੇ ਇੱਥੇ ਸੇਵਾ ਕੀਤੀ ਜੀ। ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਨੂੰ ਦਿੱਲੀ ਹੈ ਕੋਈ ਉਹ ਨਾ ਹੋਇਆ ਜੀ। ਮਹਾਰਾਜਾ ਰਿਪੁਦਮਨ ਸਿੰਘ ਨੂੰ ਉੱਨੀ ਸੌ ਤੇਈ ਦੇ ਵਿੱਚ ਅਰੈਸਟ ਕੀਤਾ ਗਿਆ। ਉਸ ਤੋਂ ਬਾਅਦ ਉਹ ਨਾਭਾ ਨਹੀਂ ਆਏ। ਉਸ ਤੋਂ ਉਪਰੰਤ ਚੱਲਦਾ ਰਿਹਾ ਜੀ। ਫਿਰ ਉਸ ਤੋਂ ਬਾਅਦ ਇਹ ਸਾਰੀਆਂ ਗੱਲਾਂ ਬਾਤਾਂ ਚੱਲਦੀਆਂ ਰਹੀਆਂ, ਬੈਲੈਂਸ ਹੁੰਦਾ ਰਿਹਾ। ਹੀਰਾ ਮਹਿਲ ਨੂੰ ਭੰਨ ਤੋੜ ਕੀਤਾ ਕੁਛ ਸ਼ਰਾਰਤੀ ਅਨਸਰਾਂ ਨੇ, ਅਸੀਂ ਲੈ ਲਿਆ ਜੀ, ਅਸੀਂ ਵੇਚ ਲਿਆ ਜੀ, ਅਸੀਂ ਖਰੀਦ ਲਿਆ ਜੀ। ਹੁਣ ਇਹ ਬਹੁਤ ਸਾਲਾਂ ਬਾਅਦ ਜੀ ਮਹਾਰਾਜਾ ਪ੍ਰਤਾਪ ਸਿੰਘ ਦੇ ਬੇਟੇ, ਮਹਾਰਾਜਾ ਹਿੰਮਤ ਸਿੰਘ ਦੇ ਪੋਤੇ ਅਭਿਉਦੇ ਪ੍ਰਤਾਪ ਸਿੰਘ ਜੀ ਅੱਜ ਇਸ ਸਥਾਨ ਦੇ ਉੱਤੇ ਆ ਕੇ ਉਹ ਆਪਦੀ ਸੇਵਾ ਕਰਕੇ, ਆਪਦੇ ਮਨੋਂ ਤਨੋਂ ਸੇਵਾ ਕਰਕੇ, ਉਹਨਾਂ ਦੀ ਮਹਾਰਾਣੀ ਪ੍ਰੀਤੀ ਜੀ, ਮਹਾਰਾਣੀ ਉਮਾ ਸਿੰਘ ਤੇ ਮਹਾਰਾਜ ਭਾਨੂ ਪ੍ਰਤਾਪ ਜੀ, ਉਹਨਾਂ ਦੇ ਪਰਿਵਾਰ ਨੇ ਇਹ ਸਾਰੀ ਸੇਵਾ ਕਰਕੇ ਇਹਨੂੰ ਦੁਬਾਰਾ ਉਸੇ ਸਥਿਤੀ ਦੇ ਵਿੱਚ ਲਿਆ ਕੇ ਅੱਜ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਅੱਜ ਬਹੁਤ ਮਨ ਨੂੰ ਖੁਸ਼ੀ ਹੋਈ ਹੈ ਜੀ। ਸਾਡੀ ਚਾਲੀ ਪੰਤਾਲੀ ਸਾਲਾਂ ਦੀਆਂ ਭਾਵਨਾ ਤੇ ਜਿਹੜੀਆਂ ਸੰਗਤ ਦੀਆਂ ਭਾਵਨਾ ਤੇ ਜਿਹੜੀਆਂ ਉਹ ਅੱਜ ਪੂਰਨ ਹੋਈਆਂ ਨੇ ਜੀ। ਸਾਨੂੰ ਇਸ ਨੂੰ ਬੂਰ ਪੈਣਾ ਸ਼ੁਰੂ ਹੋਇਆ। ਅਸੀਂ ਆਸ ਕਰਦੇ ਹਾਂ ਕਿ ਇਹ ਦਿਨ ਦੁੱਗਣੀ ਰਾਤ ਚੌਗੁਣੀ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਗੁਰੂ ਮਹਾਰਾਜ। ਅੱਜ ਇਹਦੇ ਬਹੁਤ ਮਨ ਖੁਸ਼ੀ ਹੈ ਜੀ। ਮੈਂ ਇਹਦੇ ਕੋਲੋਂ ਵਚਨ ਨਹੀਂ ਹਨ ਜਿਹੜੇ ਮੈਂ ਤੁਹਾਨੂੰ ਕਹਿ ਕੇ ਸੁਣਾਵਾਂ ਤੇ ਮੇਰੇ ਮੁਖਾਰਬਿੰਦ ਚੋਂ ਉਹ ਨਹੀਂ ਮੈਨੂੰ ਪਤਾ ਵੀ ਮੈਂ ਕਿਸ ਬਚਨਾਂ ਨਾਲ, ਕਿਸੇ ਭਾਵਨਾ ਨਾਲ ਮੈਂ ਤੁਹਾਨੂੰ ਦੱਸ ਸਕਾਂ, ਲੇਕਿਨ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਮਨ ਦੇ ਅੰਦਰ। ਤੋ ਇੰਨੀ ਗੱਲ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੋਰ ਬੜੀ ਖੁਸ਼ੀ ਦੀ ਗੱਲ ਹੈ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਬਾਬਾ ਜੀ ਨੇ ਜਿਹੜੇ ਇੱਕ ਚੌਂਕੜੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਪੂਰੀ ਗੁਰਬਾਣੀ ਦਾ ਅਖੰਡ ਪਾਠ ਸਾਹਿਬ ਕਰਦੇ।
ਬਾਬਾ ਰਾਜਾ ਸਿੰਘ ਜੀ।
ਬਾਬਾ ਬਾਬਾ ਰਾਜਾ ਸਿੰਘ ਜੀ ਕਿੱਥੋਂ ਕਿੱਥੋਂ?
ਰਾਜਾ ਸਿੰਘ ਜੀ। ਕਾਲ ਝਲਾਣੀ ਤੋਂ ਜੀ।
ਕਾਲ ਝਲਾਣੀ, ਠੀਕ ਹੈ ਜੀ। ਪਰਮਾਤਮਾ ਸੁਮੱਤ ਬਖਸ਼ੇ ਜੀ, ਵਾਹਿਗੁਰੂ ਕਿਰਪਾ ਕਰੇ। ਬਹੁਤ ਵਧੀਆ ਉੱਚਾ ਕਾਰਜ ਹੈ ਜੀ ਇਸ ਰਿਆਸਤ ਵੱਲੋਂ। ਮਹਾਰਾਣੀ ਜੀ ਨੂੰ ਵਧਾਈਆਂ ਜੀ ਇਸ ਚੀਜ਼ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਦਿਨ ਹੈ ਜੀ ਮਹਾਰਾਜ। ਜੋ ਹੀਰਾ ਮਹਿਲ ਦੀ ਲੜਾਈ ਸੀ, ਕੁਝ ਸ਼ਰਾਰਤੀ ਅਨਸਰਾਂ ਨੇ ਜੋ ਗੁਰੂ ਮਹਾਰਾਜ ਸਾਹਿਬ ਦਾ ਪ੍ਰਕਾਸ਼ ਸੀ, ਇੱਥੇ ਸੁਸ਼ੋਭਿਤ ਸੀ, ਉਹਨੂੰ ਆਪਣੀ ਰਚਨਾ ਦੇ ਕੇ ਨਵੀਂ ਤੇ ਸਾਜ਼ਿਸ਼ ਰਚ ਕੇ ਇੱਥੋਂ ਗੁਰੂ ਮਹਾਰਾਜ ਸਾਹਿਬ ਦਾ ਪ੍ਰਕਾਸ਼ ਹੈ ਜਿਹੜੀ ਉਹਦੀ ਬੇਅਦਬੀ ਕਰਕੇ ਇੱਥੋਂ ਸ਼ਿਫਟ ਕਰਤਾ ਸੀ।
ਹੁਣ ਸਾਡੀ ਜਿਹੜੀ ਲੜਾਈ ਸੀ, ਅਦਾਲਤਾਂ 'ਚ ਲੜਾਈ, ਚੌਵੀ ਸਾਲ ਬਾਈ ਗੁਰਮੇਲ ਸਿੰਘ ਜੀ, ਜਥੇਦਾਰ ਉੱਤਮ ਸਿੰਘ, ਸਾਡੇ ਵਕੀਲ ਸਾਹਿਬ ਸੋਢੀ ਸਾਹਿਬ, ਸਾਡੀ ਕੁਲਵੰਤ ਜੀ, ਆਪ ਜੀ ਦੀ ਵੀ ਇਹ ਲੜਾਈ ਵਿੱਚ ਸ਼ਾਮਲ ਰਹੇ ਹੋ। ਤੇ ਇਹ ਲੜਾਈ ਲੜਨ ਤੋਂ ਬਾਅਦ ਜਿਹੜੀ ਲੜਾਈ ਜਿੱਤੀ ਹੈ, ਇਹ ਮੁੜੂ ਮੁੜ ਜਿਹੜੇ ਸੁਸ਼ੋਭਿਤ ਹੋਏ ਨੇ, ਗੁਰੂ ਮਹਾਰਾਜ ਆਪਣੀ ਜਗ੍ਹਾ ਤੇ ਆਏ ਨੇ। ਇਹ ਬੜਾ ਖੁਸ਼ੀ ਵਾਲਾ ਦਿਨ ਹੈ, ਭਾਗਾਂ ਵਾਲਾ ਦਿਨ ਹੈ ਸ਼ਾਹੀ ਪਰਿਵਾਰ ਲਈ ਵੀ ਔਰ ਨਾਭਾ ਲਈ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹੀਰਾ ਮਹਿਲ ਨਾਭਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਚੌਵੀ ਸਾਲ ਪਹਿਲਾਂ ਗੁਰਦੁਆਰਾ ਸਰੋਪਾ ਸਾਹਿਬ ਦੀ ਬੇਅਦਬੀ ਕੀਤੀ ਗਈ ਸੀ, ਨਾ ਜੋ ਲੋਕ ਰਹੇ ਨੇ। ਤੇ ਸਭ ਤੋਂ ਵੱਡੀ ਖੁਸ਼ਖਬਰੀ ਹੈ ਵੀ ਅੱਜ ਉੱਥੇ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹੋ ਗਏ। ਸਿੱਖ ਰਿਆਸਤ ਦਾ ਇਹ ਰਿਆਸਤ ਹੈ ਨਾਭਾ। ਅੱਜ ਫੇਰ ਸਿੱਖ ਰਿਆਸਤ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਉਹ ਮਹਿਲ ਦੇ ਵਿੱਚ ਆ ਕੇ ਸੁਸ਼ੋਭਿਤ ਹੋ ਗਏ। ਉਮੀਦ ਕਰਦੇ ਹਾਂ ਆਪ ਆ ਕੇ ਇੱਥੇ ਦਰਸ਼ਨ ਕਰੋਗੇ। ਸ਼ਾਹੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਹਿੰਮਤ ਕੀਤੀ ਇੱਥੇ ਗੁਰੂ ਸਾਹਿਬ ਨੂੰ ਸੁਸ਼ੋਭਿਤ ਕਰਨ ਦੀ। ਉਹਨਾਂ ਨੇ ਉਹ ਗੁਰੂ ਘਰ ਬਹੁਤ ਸੁੰਦਰ ਸਜਾਇਆ ਆਪਣਾ ਮਿਹਨਤ ਦੇ ਨਾਲ ਤੇ ਸ਼ਰਧਾ ਦੇ ਨਾਲ। ਤੇ ਜਿਵੇਂ ਗੁਰੂ ਗ੍ਰੰਥ ਸਾਹਿਬ ਇੱਥੇ ਸੁਸ਼ੋਭਿਤ ਹੋਏ ਨੇ, ਸਿੱਖ ਰਿਆਸਤ ਸਿੱਖ ਰਿਆਸਤ ਤੇ ਬਣੀ ਹੈ। ਆਸ ਕਰਦੇ ਹਾਂ ਸਾਰੀ ਸਿੱਖ ਸੰਗਤ ਗੁਰੂ ਦੇ ਭੈ ਦੇ ਵਿੱਚ ਆ ਕੇ ਇਹਨੂੰ ਸਿੱਖ ਰਿਆਸਤ, ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਹੈ, ਉਹਨੂੰ ਸਿੱਖ ਰਿਆਸਤ ਦਾ ਰੂਪ ਦੇ ਵਿੱਚ ਲੈ ਕੇ ਆਉਣਗੇ। ਔਰ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਨੇ ਜਾਣੇ ਜਾਂ ਅਣਜਾਣੇ, ਉਹਨਾਂ ਨੂੰ ਵਾਹਿਗੁਰੂ ਆਪ ਸੁਮੱਤ ਬਖਸ਼ੇ, ਕਿਰਪਾ ਕਰੇ ਉਹਨਾਂ ਤੋਂ ਵੀ ਉਹਨਾਂ ਨੂੰ ਸੁਮੱਤ ਆ ਜੇ ਵੀ ਜਿਹੜੇ ਬੇਅਦਬੀ ਕਰਨ ਵਾਲੇ ਨਹੀਂ ਰਹੇ ਤਾਂ ਤੁਸੀਂ ਕਿੱਥੇ ਰਹਿ ਜਾਓਗੇ। ਸੋ ਮੈਂ ਬੇਨਤੀ ਕਰਦਾ ਪੂਰੇ ਪੰਜਾਬ ਦੀ ਸੰਗਤ ਨੂੰ, ਜੇ ਸਿੱਖ ਰਾਜ ਰਾਜ ਦੀ ਨੀਂਹ ਦੇਖਣੀ ਹੈ ਤਾਂ ਨਾਭੇ ਦੇ ਵਿੱਚ ਹੀਰਾ ਮਹਿਲ ਆ ਕੇ ਦਰਸ਼ਨ ਕਰਕੇ ਜਾਓ। ਤੁਸੀਂ ਅਹਿਸਾਸ ਕਰੋਗੇ ਵੀ ਸਿੱਖ ਰਾਜ ਇੱਕ ਕਿੰਨਾ ਵਡਮੁੱਲਾ ਰਾਜ ਸੀ ਜੋ ਸਾਤੋਂ ਵਿਸਰ ਗਿਆ। ਤੇ ਆਸ ਕਰਦੇ ਹੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹ ਸਾਨੂੰ ਦੁਬਾਰੇ ਬਖਸ਼, ਕਿਰਪਾ ਕਰੋ ਸਿੱਖ ਸੰਗਤ ਤੇ ਪੰਜਾਬੀਆਂ ਤੇ, ਸਮੂਹ ਪੰਜਾਬੀਆਂ ਤੇ, ਇਹ ਉਹਨਾਂ ਨੂੰ ਮਾਣ ਹਾਸਲ ਹੋ ਜੇ, ਸਾਨੂੰ ਆਪਣੀ ਜ਼ਿੰਦਗੀ 'ਚ ਮਾਣ ਹਾਸਲ ਹੋ ਜੇ ਕਿ ਅਸੀਂ ਸਿੱਖ ਰਿਆਸਤ ਦੇ ਵਿੱਚ ਜਿਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਾਭਾ ਦੇ ਹੀਰਾ ਮਹਿਲ ਵਿਖੇ ਪਹੁੰਚੇ ਹਾਂ, ਜਿੱਥੇ ਕਿ ਗੁਰਦੁਆਰਾ ਸਰੋਪਾ ਸਾਹਿਬ ਕਰੀਬ ਚੌਵੀ ਸਾਲ ਪਹਿਲਾਂ ਇਥੋਂ ਮਹਾਰਾਜ ਸਰੂਪ ਨੀਚੇ ਚਲੇ ਗਏ ਸੀ। ਅੱਜ ਚੌਵੀ ਸਾਲ ਬਾਅਦ ਉਹੀ ਮਹਾਰਾਜ ਸਰੂਪ ਗੁਰਦੁਆਰਾ ਸਰੋਪਾ ਸਾਹਿਬ ਜਿਹੜਾ ਹੀਰਾ ਮਹਿਲ ਦੇ ਵਿੱਚ ਹੈ, ਉੱਥੇ ਸਥਾਪਿਤ ਹੋਏ ਨੇ। ਸਾਨੂੰ ਬਹੁਤ ਅਸੀਂ ਧੰਨਵਾਦੀ ਹਾਂ ਮਹਾਰਾਜਾ ਪਰਿਵਾਰ ਦੇ, ਜਿਨ੍ਹਾਂ ਨੇ ਆ ਕੇ ਦੁਬਾਰਾ ਇਸ ਮਹਿਲ ਨੂੰ ਫੇਰ ਦੁਬਾਰਾ ਜਗਮਗ ਕੀਤਾ ਹੈ ਅਤੇ ਇਸ ਮਹਾਰਾਜ ਸਰੂਪ ਨੂੰ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਹੈ। ਸਮੂਹ ਸੰਗਤ ਅਤੇ ਸਿੱਖ ਰਿਆਸਤ ਨੂੰ ਦੁਬਾਰਾ ਜਿੰਦਾ ਕੀਤਾ ਹੈ। ਇਸ ਲਈ ਇਸ ਕਰਕੇ ਇਹ ਮਹਾਰਾਜਾ ਸਾਹਿਬ ਦੇ ਪਰਿਵਾਰ ਨੂੰ ਤਹਿ ਦਿਲੋਂ ਧੰਨ।